ਸੰਜੀਵ ਅਰੋੜਾ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇਗੇ। ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ, ਉਹਨਾਂ ਵੱਲੋਂ ਇੱਕ ਵੱਡਾ, ਸਾਰਿਆਂ ਵੱਲੋਂ ਵੱਡਾ ਜਿਹੜਾ ਰੋਡ ਸ਼ੋਅ ਵੀ ਹੋਇਆਗਾ, ਜਿਹਦੇ ਅੰਦਰ ਲੁਧਿਆਣਾ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾਗਾ ਕਿ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੁਰਾਣੇ ਰਿਕਾਰਡ ਤੋੜ ਕੇ ਨਵੇਂ ਰਿਕਾਰਡ ਬਣਾਊਗੀ। ਇੱਕ ਵੱਡੀ ਜਿੱਤ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੇ ਨਾਂ ਤੇ ਦਰਜ ਹੋਊਗੀ।
ਜਿੰਪਾ ਸਾਹਿਬ, ਜਿਵੇਂ IT cell ਦੇ ਇੱਕ ਇੱਥੇ ਤੁਹਾਡੇ ਮੈਂਬਰ ਸੀ, ਅੱਜ ਉਹ ਕਾਂਗਰਸ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਵੀ ਇੱਕ ਲਗਾਤਾਰ?
ਦੇਖੋ, ਕੋਈ ਛੋਟਾ ਮੈਂਬਰ ਦੀ ਕੋਈ ਨਾਰਾਜ਼ਗੀ ਹੋਊਗੀ, ਪਰ ਲੇਕਿਨ ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ, ਉਹਦੇ ਅੰਦਰ ਆਪ ਮੁਹਾਰੇ ਜਿਹੜਾ ਲੋਕ ਆਏ ਨੇ ਔਰ ਜੋ ਲੋਕਾਂ ਨੇ ਸਮਰਥਨ ਦਿੱਤਾਗਾ, ਜੋ ਲੋਕਾਂ ਨੇ ਵੇਵ ਕੀਤਾਗਾ, ਉਹ ਸਪਸ਼ਟ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਲੁਧਿਆਣਾ ਦੇ ਪੁਰਾਣੇ ਸਾਰੇ ਰਿਕਾਰਡ ਤੋੜ ਕੇ ਨਵਾਂ ਰਿਕਾਰਡ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਂ ਤੇ ਲੋਕ ਲਿਖਣਗੇ।
ਸਰ, ਮੁਕਤਸਰ ਸਾਹਿਬ 'ਚ ਪਟਾਕਾ ਫੈਕਟਰੀ ਬਲਾਸਟ ਹੋਇਆ, ਨਜਾਇਜ਼ ਪਟਾਕਾ।
ਪਟਾਕਾ ਫੈਕਟਰੀ 'ਚ ਨੈਗਲੀਜੈਂਸੀ ਸਾਹਮਣੇ ਆਈ ਆ, ਉਹ ਅਧਿਕਾਰੀਆਂ ਦੇ ਖਿਲਾਫ, ਉਸ ਫੈਕਟਰੀ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਸਰ, ਕਰਪਸ਼ਨ ਦਾ ਨੋ ਟੋਲਰੈਂਸ ਹੈਗਾ, ਜਿਵੇਂ ਲਗਾਤਾਰ ਕਾਰਵਾਈ ਹੋਈ, ਕੀ ਕਹਿਣਾ ਚਾਹੋਗੇ ਜਿਵੇਂ ਜਿਹੜਾ ਫਾਜ਼ਿਲਕਾ ਦੇ ਵਿੱਚ ਹੋਈ ਹੈ ਕਾਰਵਾਈ, ਉਸ ਤੋਂ ਬਾਅਦ ਲਗਾਤਾਰ?
ਦੇਖੋ, ਕਰਪਸ਼ਨ ਦੇ ਅਗੇਂਸਟ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਆ। ਕਰਪਸ਼ਨ ਕਰਨ ਵਾਲਾ ਕੋਈ ਵੀ ਅਧਿਕਾਰੀ, ਕੋਈ ਵੀ ਪੋਲੀਟੀਸ਼ੀਅਨ, ਕਿਸੇ ਵੀ ਲੈਵਲ ਦਾ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਬਲਕਿ ਕਰਪਸ਼ਨ ਕਰਨ ਵਾਲੇ ਦੀ ਥਾਂ ਜਿਹੜੀ ਆ, ਅਸੀਂ ਆਮ ਆਦਮੀ ਪਾਰਟੀ ਨੇ ਉਹ ਜੇਲ੍ਹ ਨਿਸ਼ਚਿਤ ਕੀਤੀ ਆ।
ਸਰ, ਜ਼ਹਿਰੀਲੀ ਸ਼ਰਾਬ ਦੇ ਖਿਲਾਫ ਜਿਹੜਾ ਤੁਸੀਂ ਅੱਜ ਕੀਤੀ ਹੈ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਵੱਡੀ ਰਿਕਵਰੀ ਹੋਈ ਹੈਗੀ। ਸੋ ਮੈਂ ਤਾਂ ਬਾਰ-ਬਾਰ ਸਪਸ਼ਟ ਕਰਦਾਗਾ ਕਿ ਜਿੱਥੇ ਵੀ ਕਿਤੇ ਇਲੀਗਲ ਕੰਮ ਹੋਊਗਾ, ਗੈਰ ਕਾਨੂੰਨੀ ਕੰਮ ਹੋਊਗਾ, ਉਹਦੇ ਖਿਲਾਫ ਸਰਕਾਰ ਜਿਹੜੀ ਆ ਸਖਤ ਐਕਸ਼ਨ ਲਊਗੀ।
ਠੀਕ ਹੈ ਜੀ, ਧੰਨਵਾਦ ਜੀ।
ਦੇਖੋ, ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਨੇ ਆ ਕੇ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਵੱਡਾ ਜਨ ਸੈਲਾਬ ਉੱਭਰ ਕੇ ਸਾਹਮਣੇ ਆਇਆ ਤੇ ਇਸ ਜਨ ਸੈਲਾਬ ਨੂੰ ਦੇਖ ਕੇ ਲੱਗਦਾ ਕਿ ਜਿਹੜੀ ਜਿੱਤ ਆ, ਉਹ ਵੱਡੀ ਲੀਡ ਦੇ ਵਿੱਚ ਹੋਊਗੀ। ਲੋਕ ਸੰਜੀਵ ਅਰੋੜਾ ਜੀ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਸਲਾਹੁੰਦੇ ਪਏ ਨੇ ਤੇ ਜਿੰਨੇ ਕੰਮ ਸੰਜੀਵ ਅਰੋੜਾ ਜੀ ਨੇ ਰਾਜ ਸਭਾ ਮੈਂਬਰ ਹੁੰਦਿਆਂ ਕੀਤੇ ਆ, ਨਹੀਂ ਤੇ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਰਾਜ ਸਭਾ ਮੈਂਬਰ ਬਣ ਜੇ ਨਾ, ਉਹਨੂੰ ਹੁੰਦਾ ਮੈਂ ਤੇ ਲੋਕ ਸਭਾ ਜਾਂ ਰਾਜ ਸਭਾ 'ਚ ਜਾਣਾ, ਮੈਂ ਕੀ ਕਰਨ ਨੂੰ ਲੋਕਾਂ ਦੇ ਵਿੱਚ ਵਿਚਰਨਾ, ਕੀ ਕਰਨ ਨੂੰ ਕੰਮ ਕਰਨੇ ਆ।
ਸੰਜੀਵ ਅਰੋੜਾ ਜੀ ਨੇ ਇੱਕ ਕੌਂਸਲਰ ਵਾਂਗੂ, ਇੱਕ ਐਮਐਲਏ ਵਾਂਗੂ, ਇੱਕ ਮੰਤਰੀ ਵਾਂਗੂ, ਇੱਕ ਰਾਜ ਸਭਾ ਤੇ ਮੈਂਬਰ ਪਾਰਲੀਮੈਂਟ ਵਾਂਗੂ ਸਾਰਿਆਂ ਦੇ ਕੰਮ ਕੀਤੇ।
ਤੇ ਭੁੱਲਰ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਸੈਮੀਫਾਈਨਲ ਮੰਨਦੇ ਹੋ ਜਿਹੜਾ 2027 ਦਾ, ਜਿਹੜਾ ਇੱਥੋਂ ਤੇ ਅਗਲੀ ਜਿਹੜੀ ਹੈਗੀ ਆ ਬਣਨੀ ਹੈਗੀ ਸਥਿਤੀ ਹੈਗੀ ਆ 2000?
ਦੇਖੋ, ਸੈਮੀਫਾਈਨਲ ਵੀ ਆ ਤੇ ਉਵੇਂ ਲੋਕ ਜਿਹੜੇ ਆ ਨਾ 27 ਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਫੇਰ ਰਿਪੀਟ ਕਰਨਗੇ। ਆਮ ਆਦਮੀ ਪਾਰਟੀ ਵੱਡੀ ਲੀਡ ਨਾਲ, ਇਸੇ ਤਰ੍ਹਾਂ ਵੱਡੇ ਮਾਰਜਨ ਨਾਲ ਫੇਰ ਸਰਕਾਰ ਬਣਾਊਗੀ। ਲੋਕਾਂ ਨੂੰ ਮਤਲਬ ਹੈ ਕੰਮਾਂ ਨਾਲ, ਲੋਕ ਰਾਜਨੀਤੀ ਜਿਹੜੀ ਆ ਉਹ ਕੰਮਾਂ ਦੀ ਚਾਹੁੰਦੇ ਆ ਤੇ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਆ ਇਮਾਨਦਾਰੀ ਨਾਲ। ਜਿਹੜੇ ਵੀ ਕੰਮ ਆ, ਜੋ ਕਰਪਸ਼ਨ ਹੁੰਦੀ ਸੀ ਪੁਰਾਣੀਆਂ ਸਰਕਾਰਾਂ ਵੇਲੇ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਹੀ ਬੰਦ ਹੋ ਗਈ ਆ, ਪਰ ਐ ਨੇੜੇ ਲੱਗ ਗਈ ਆ। 90-95% ਜਿਹੜੀ ਰਿਸ਼ਵਤ ਸੀ ਉਹ ਅੱਗੇ ਨਾਲੋਂ ਘਟ ਗਈ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਜ਼ੀਰੋ ਟੋਲਰੈਂਸ, ਰਿਸ਼ਵਤ ਖਤਮ ਹੋਊਗੀ। ਜਿਹੜਾ ਇਹ ਕੋਹੜ ਚੰਬੜਿਆ ਵਾ ਰਿਸ਼ਵਤ ਦਾ, ਇਹ ਬਿਲਕੁਲ ਖਤਮ ਕਰਕੇ ਲੋਕਾਂ ਨੂੰ ਪਾਰਦਰਸ਼ੀ ਸਹੂਲਤਾਂ ਦੇਵਾਂਗੇ। ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੁੰਦੀ ਆ ਉਹ ਅੱਗੇ ਨਾਲੋਂ ਬੰਦ ਹੋਈ ਆ ਤੇ ਜਿਹੜੀ ਕੋਈ ਰਹਿ ਗਈ ਆ 2-4% ਉਹ ਵੀ ਖਤਮ ਹੋਊ।
Thank.